ਲਓ ਜੀ ਸੱਜਣੋ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰ ਲਓ ਜੀ ਤੁਸੀਂ ਆਪਣੇ ਇਸ ਬੱਚੇ ਦੀ ਕੁਆਲਿਟੀ। ਸਭ ਤੋਂ ਪਹਿਲਾਂ ਮੁੰਡਾ ਬੱਚੇ ਦਾ ਕੱਦ ਕਾਠ ਚੈੱਕ ਕਰਾ ਦੇ, ਠੀਕ ਹੈ ਜੀ। ਪਿਓਰ ਬਾਈ ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਅਗਲਾ ਬੱਚਾ ਚੈੱਕ ਕਰ ਲਓ ਮੇਰਾ ਭਰਾ। ਇਹ ਵੀ ਬਾਈ ਜੀ ਚਿੱਟੀਆਂ ਅੱਖਾਂ ਦਾ ਹੋ ਸਕਦਾ, ਥੋੜ੍ਹੀਆਂ ਜਿਹੀਆਂ ਪੀਲੀਆਂ ਕਰ ਜੇ ਮੇਰਾ ਵੀਰ। ਚੈੱਕ ਕਰੋ ਜੀ ਤੁਸੀਂ ਆਪਣੇ ਦੋਨੇ ਬੱਚਿਆਂ ਨੂੰ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਯਾਰ। ਦੇਖੋ ਜੀ ਕਿੱਡੇ ਵੱਡੇ ਪੱਲੇ ਦਾ ਬੱਚਾ, ਚੌੜੇ ਚੌੜੇ ਪੱਲੇ ਨੇ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਸੱਜਣੋ ਜਿਹੜੀ ਬੱਚਿਆਂ ਦੇ ਵਿੱਚ ਖਾਸੀਅਤ ਆ ਨਾ, ਆਹ ਪੂੰਝੇ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ। ਲਓ ਜੀ, ਬਿਲਕੁਲ ਬੰਦ ਪੂਛ ਰੱਖਦੇ ਨੇ, ਕੋਈ ਆਪਾਂ ਕਿਤੋਂ ਫੜੀ ਨਹੀਂ ਹੈ, ਕੋਈ ਕੁਛ ਨਹੀਂ ਹੈ ਪੂਛ, ਠੀਕ ਹੈ ਜੀ। ਪੂਛ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ ਬੱਚਾ, ਠੀਕ ਹੈ ਜੀ। ਆਹ ਹੁੰਦੀ ਮੇਰਾ ਵੀਰ ਅਸਲ ਬਲੱਡ ਲਾਈਨ ਦੀ ਪਛਾਣ। ਤੇ ਆਹ ਸੱਜਣੋ ਆਪਣੇ ਬੱਚੇ ਦਾ ਅਗਲਾ ਪੱਲਾ ਮੇਰਾ ਭਰਾ ਆਹ ਚੈੱਕ ਕਰੋ ਜੀ। ਬਾਕੀ ਬੱਚੇ ਚੀੜੇ ਆ, ਹੱਥ 'ਚ ਆ ਕੇ ਦੇਖੋ ਕਿਵੇਂ ਜ਼ੋਰ ਲਾਉਂਦੇ ਨੇ, ਠੀਕ ਹੈ ਜੀ। ਤੇ ਆਹ ਜੀ ਬੱਚੇ ਆਪਣੀ ਦੀ ਅੱਖ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦਾ ਬੱਚਾ ਆਪਣਾ ਇਹ ਬਣੇਗਾ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਜੀ, ਲਓ ਮੇਰਾ ਵੀਰ ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਬਿਲਕੁਲ ਬੰਦ ਜੋੜ, ਜਮਾਂ ਖੁਸ਼ਕ ਬਰੀਕ ਪੈਰਾਂ ਦੇ ਬੱਚੇ ਨੇ। ਔਰ ਬਾਈ ਜੀ ਭੈਣ ਭਰਾ ਇਹਨਾਂ ਦੇ ਬਾਜ਼ੀਆਂ ਜਿੱਤੇ ਹੋਏ ਨੇ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਤੇ ਮੈਂ ਕਹਿੰਦਾ ਸੱਜਣੋ ਉਡਾਓਗੇ, ਬਾਕੀ ਯਾਦ ਕਰੋਗੇ ਭਰਾ, ਬਾਕੀ ਤੁਹਾਡੇ ਕੋਲੋਂ ਕੋਈ ਚੀਜ਼ ਆਈ ਸੀਗੀ। ਲਓ ਜੀ ਬਾਈ ਜੀ, ਆਹ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ। ਸਭ ਤੋਂ ਪਹਿਲਾਂ ਸੱਜਣੋ ਤੁਸੀਂ ਇਸ ਬੱਚੇ ਦੀ ਕੁਆਲਿਟੀ, ਪਿਓਰ ਬਾਈ ਜੀ ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਆਪਣਾ ਇਹ ਬੱਚਾ ਚੈੱਕ ਕਰੋ ਯਾਰ, ਆਪਣੇ ਬੱਚੇ ਦੀ ਕੁਆਲਿਟੀ, ਕੱਦ ਕਾਠ ਮੇਰਾ ਭਰਾ ਚੈੱਕ ਕਰ ਲਓ ਜੀ, ਠੀਕ ਹੈ ਜੀ। ਮੋਮੀ ਨੋਕ, ਉਹੋ ਜਿਹੀਆਂ ਪਲਕਾਂ ਔਰ ਬਾਈ ਜੀ ਕੱਚੀਆਂ ਪੀਲੀਆਂ ਅੱਖਾਂ ਦਾ ਆਪਣਾ ਇਹ ਬੱਚਾ। ਅੱਖ ਦੀ ਮੇਰਾ ਵੀਰ ਤੁਸੀਂ ਇਹਦੇ ਕੁਆਲਿਟੀ ਚੈੱਕ ਕਰੋ, ਠੀਕ ਹੈ ਜੀ। ਅਗਲਾ ਭਰਾ ਇਹਦਾ ਚਿੱਟੀਆਂ ਅੱਖਾਂ ਦਾ, ਹਲਕੀ ਜਿਹੀ ਮੇਰਾ ਭਰਾ ਛਾਤੀ ਉੱਤੇ ਲਾਲ ਜਿਹੇ ਛਹਿੰਬਾ ਤੇ ਗਿੱਚੀ ਦੇ ਮਗਰਲੇ ਪਾਸੇ ਮੇਰਾ ਵੀਰ, ਠੀਕ ਹੈ ਜੀ। ਬੱਚੇ ਦਾ ਕੱਦ ਕਾਠ ਚੈੱਕ ਕਰੋ ਬਾਈ ਜੀ, ਬੱਚਿਆਂ ਨੂੰ ਉਡਾਉਂਗੇ ਨਾ ਬਾਕੀ ਕਹੋਗੇ ਹਾਂ ਵੀਰੇ ਕੋਈ ਚੀਜ਼ ਆਈ ਸੀਗੀ, ਠੀਕ ਹੈ ਜੀ। ਬਾਕੀ ਤੁਹਾਨੂੰ ਸ਼ਕਲ ਤੋਂ ਅੰਦਾਜ਼ਾ ਹੋ ਜਾਏਗਾ। ਤੇ ਆਹ ਸੱਜਣੋ ਬੱਚੇ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਦੇਖੋ ਯਾਰ ਕਿੱਡੇ ਵੱਡੇ ਵੱਡੇ ਪੱਲਿਆਂ ਦੇ ਆਪਣੇ ਇਹ ਬੱਚੇ ਨੇ, ਠੀਕ ਹੈ ਜੀ। ਬਿਲਕੁਲ ਸੱਜਣੋ ਕਲੀਆਂ ਕਲੀਆਂ ਦੇ ਆਪਣੇ ਇਹ ਬੱਚੇ ਆ। ਤੇ ਆਹ ਮੇਰਾ ਵੀਰ ਨੈਕਸਟ ਪੱਲਾ ਜੀ ਆਪਣੇ ਬੱਚੇ ਦਾ, ਦੇਖੋ ਮੇਰਾ ਭਰਾ ਕਰੋ ਚੈੱਕ ਕੁਆਲਿਟੀ ਤੇ ਦੱਸਿਓ ਮੇਰਾ ਵੀਰ ਕਮੈਂਟ ਕਰਕੇ ਫਿਰ, ਠੀਕ ਹੈ ਜੀ। ਬਿਲਕੁਲ ਕਲੀਆਂ ਕਲੀਆਂ ਦੇ ਬੱਚੇ ਨੇ। ਤੇ ਆਹ ਜੀ ਬੱਚੇ ਆਪਣੀ ਦੀ ਪੂਛ ਜੀ, ਆਹ ਲਓ ਜੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਮੈਂ ਫੜੀ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਜਮਾਂ ਬਰੀਕ ਖੁਸ਼ਕ ਪੈਰਾਂ ਦਾ ਆਪਣਾ ਇਹ ਬੱਚਾ ਆ, ਠੀਕ ਆ। ਬੈਠਣ ਵਾਲੀ ਥਾਂ ਤੇ ਹਲਕੀ ਜਿਹੀ ਲੌਂਸ ਆ, ਬੰਦ ਜੋੜਾਂ ਦਾ ਆਪਣਾ ਇਹ ਬੱਚਾ ਆ। ਆਹ ਲਓ ਮੇਰਾ ਭਰਾ ਤੁਸੀਂ ਦੁਬਾਰਾ ਤੋਂ ਬੱਚੇ ਆਪਣੇ ਦੀ ਚੈੱਕ ਕਰ ਲਓ ਕੁਆਲਿਟੀ। ਤੇ ਇਹ ਬਾਈ ਜੀ ਆਪਣਾ ਪਹਿਲਾ ਬੱਚਾ ਸੀਗਾ। ਸੋ ਆਓ ਭਰਾ ਹੁਣ ਆਪਾਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਵਾਈਏ।